ਕੈਨੇਡਾ ਦੀ ਪੀਲ ਰੀਜਨਲ ਪੁਲਿਸ ਇੱਕ ਪੰਜਾਬੀ ਜੋੜੇ ਨੂੰ ਧੋਖਾਧੜੀ ਦੇ ਮਾਮਲੇ ਵਿੱਚ ਲੱਭ ਰਹੀ ਹੈ। fraud ਬਿਊਰੋ ਦੇ ਜਾਂਚਕਰਤਾਵਾਂ ਦੇ ਵੱਲੋਂ ਆਮ ਲੋਕਾਂ ਨੂੰ ਇਸ ਪੰਜਾਬੀ ਜੋੜੇ ਨੂੰ ਲੱਭਣ ਅਤੇ ਇਸ ਸੰਬੰਧੀ ਸੂਚਨਾ ਪੁਲਿਸ ਨੂੰ ਦੇਣ ਦੀ ਅਪੀਲ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Peel Regional Police ਨੇ ਦੋ ਅਜਿਹੇ ਪੰਜਾਬੀਆਂ ਦੀ ਤਲਾਸ਼ ਦੇ ਵਿੱਚ ਜੁਟੀ ਹੋਈ ਹੈ ਜੋ ਮਹਿੰਗੇ ਵਾਹਨਾਂ ਦੇ ਨਾਲ ਸੰਬੰਧਿਤ ਕਈ ਧੋਖਾਧੜੀਆਂ ਦੇ ਮਾਮਲੇ ਦੇ ਵਿੱਚ ਲੋੜੀਂਦੇ ਹਨ। ਇਹਨਾਂ ਦੀ ਪਛਾਣ ਪੰਜਾਹ ਸਾਲਾ ਸੁਖਦਿਆਲ ਸਿੰਘ ਅਤੇ ਅਠਤਾਲੀ ਸਾਲਾ ਸੁਪਿੰਦਰ ਕੌਰ ਦੇ ਵਜੋਂ ਹੋਈ ਹੈ। ਇਹ ਦੋਵੇਂ brampton ਦੇ ਰਹਿਣ ਵਾਲੇ ਨੇ। ਗਿਆਰਾਂ ਅਪ੍ਰੈਲ ਤੋਂ ਪੰਜ ਮਈ ਦੇ ਵਿਚਕਾਰ ਇਹਨਾਂ ਭਗੌੜੇ ਵਿਅਕਤੀਆਂ ਦੇ ਵੱਲੋਂ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ ਵੱਖ-ਵੱਖ ਆਟੋ ਡੀਲਰਸ਼ਿਪਾਂ ਤੋਂ ਪੰਜ ਮਹਿੰਗੇ ਵਾਹਨ ਧੋਖੇ ਦੇ ਨਾਲ ਹਾਸਲ ਕੀਤੇ। ਜਾਂਚ ਅਧਿਕਾਰੀਆਂ ਦਾ ਮੰਨਣਾ ਹੈ ਕਿ ਸ਼ੱਕੀ ਇਹਨਾਂ ਸ਼ੱਕੀਆਂ ਨੇ ਜਾਅਲੀ ਅਤੇ ਧੋਖਾਧੜੀ ਵਾਲੀ ਜਾਣਕਾਰੀ ਦੀ ਵਰਤੋਂ ਕਰਕੇ ਵਾਹਨਾਂ ਨੂੰ ਫਾਈਨਾਂਸ ਕਰਵਾਇਆ ਅਤੇ ਗੈਰ ਕਾਨੂੰਨੀ ਢੰਗ ਦੇ ਨਾਲ ਵਾਹਨਾਂ ਦੀ ਮਾਲਕੀ ਹਾਸਲ ਕੀਤੀ। ਇਸ ਧੋਖਾਧੜੀ ਦੇ ਰਾਹੀਂ ਹਾਸਲ ਹੋਏ ਵਾਹਨਾਂ ਦੀ ਕੁੱਲ ਕੀਮਤ ਪੰਜ ਲੱਖ ਇਕਤਾਲੀ ਹਜ਼ਾਰ ਪੰਜ ਸੌ ਡਾਲਰ ਦੱਸੀ ਜਾ ਰਹੀ ਹੈ। ਪੁਲਿਸ ਦਾ ਮੰਨਣਾ ਹੈ ਕਿ ਸ਼ੱਕੀਆਂ ਦਾ ਇਰਾਦਾ ਇਹਨਾਂ ਵਾਹਨਾਂ ਨੂੰ ਦੇਸ਼ ਤੋਂ ਬਾਹਰ ਵੇਚਣ ਦਾ ਹੈ, ਕਿਉਂਕਿ ਇੱਕ ਵਾਹਨ ਮੌਂਟਰੀਅਲ ਦੀ ਬੰਦਰਗਾਹ ਦੇ ਨੇੜੇ ਅਤੇ ਦੂਜਾ ਵਾਹਨ ਹਾਲਟਨ ਖੇਤਰ ਦੇ ਵਿੱਚ ਬਰਾਮਦ ਕੀਤਾ ਗਿਆ ਹੈ। ਬਾਕੀ ਵਾਹਨਾਂ ਨੂੰ ਪੁਲਿਸ ਲੱਭਣ ਦੇ ਵਿੱਚ ਲੱਗੀ ਹੋਈ ਹੈ। ਇਹਨਾਂ ਦੋਵਾਂ ਮੁਲਜ਼ਮਾਂ ਦੇ ਖਿਲਾਫ ਪੰਜ ਹਜ਼ਾਰ ਡਾਲਰ ਤੋਂ ਵੱਧ ਦੀ ਧੋਖਾਧੜੀ ਦੇ ਦੋਸ਼ ਦੇ ਵਿੱਚ ਪੰਜ ਵਾਰ ਵਾਰੰਟ ਜਾਰੀ ਹੋ ਚੁੱਕੇ ਨੇ।